ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਦੀ ਚਾਦਰ ਤੇਗ ਬਹਾਦਰ, ਤੇਗ ਬਹਾਦਰ ਧਰਮ ਦੀ ਚਾਦਰ, ਧਰਮ ਦੀ ਚਾਦਰ ਤੇਗ ਬਹਾਦਰ, ਤੇਗ ਬਹਾਦਰ ਧਰਮ ਦੀ ਚਾਦਰ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਡੁੱਬਦਾ ਧਰਮ ਬਚਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਡੁੱਬਦਾ ਧਰਮ ਬਚਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ। ਦੁਖੀ ਹੋਏ ਕਸ਼ਮੀਰੀ ਪੰਡਤ ਜਦ ਅਨੰਦਪੁਰ ਆਏ, ਸਤਿਗੁਰ ਦੇ ਦਰਬਾਰ 'ਚ ਜਾ ਕੇ ਰੋਏ ਤੇ ਕੁਰਲਾਏ। ਸਤਿਗੁਰ ਦੇ ਦਰਬਾਰ 'ਚ ਜਾ ਕੇ ਰੋਏ ਤੇ ਕੁਰਲਾਏ। ਸੁਣ ਕੇ ਦੁੱਖਾਂ ਭਰੀ ਕਹਾਣੀ, ਸੁਣ ਕੇ ਦੁੱਖਾਂ ਭਰੀ ਕਹਾਣੀ, ਗੁਰਾਂ ਨੇ ਗਲ ਨਾਲ ਲਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਡੁੱਬਦਾ ਧਰਮ ਬਚਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ। ਆਪਣਾ ਸੀਸ ਕਟਾਉਂਦੇ ਨਾ ਜੀ, ਸਤਿਗੁਰ ਮੰਨ ਗਏ ਭਾਣਾ। ਇੱਕ ਦੋ ਧਰਮ ਦਾ ਨਾਮ ਨਿਸ਼ਾਨ ਸੀ, ਦੁਨੀਆ ਚੋਂ ਮਿਟ ਜਾਣਾ। ਇੱਕ ਦੋ ਧਰਮ ਦਾ ਨਾਮ ਨਿਸ਼ਾਨ ਸੀ, ਦੁਨੀਆ ਚੋਂ ਮਿਟ ਜਾਣਾ। ਭਲੀ ਕਿਰਦਾਰ ਜਨਮ ਆ ਪਾਈ, ਪਲ ਵਿੱਚ ਰੱਖਣੋਂ ਬਚਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਡੁੱਬਦਾ ਧਰਮ ਬਚਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ। ਜਿੱਥੇ ਡੁੱਲ੍ਹਿਆ ਖੂਨ ਗੁਰਾਂ ਦਾ, ਧਰਤੀ ਲਾਲੋ ਲਾਲ ਹੋਈ। ਦੁਨੀਆ ਉੱਤੇ ਕਾਇਮ ਰਹਿੰਦੇ ਨੇ, ਐਸੀ ਅਜ਼ਮ ਮਿਸਾਲ ਹੋਈ।
ਦੁਨੀਆ ਉੱਤੇ ਕਾਇਮ ਰਹਿੰਦੇ ਨੇ, ਐਸੀ ਅਜ਼ਮ ਵਿਸਾਲ ਹੋਈ। ਦੇ ਕੇ ਵਾਲਾਂ ਸਭ ਕੁਝ ਡਰ, ਦੇ ਕੇ ਵਾਲਾਂ ਸਭ ਕੁਝ ਡਰ, ਤੇਰੇ ਤੋਂ ਹੈ ਪਾ ਲਿਆ। ਚਾਂਦਨੀ ਚੌਂਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਡੁੱਬਦਾ ਧਰਮ ਬਚਾ ਲਿਆ। ਚਾਂਦਨੀ ਚੌਂਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।